ਰਾਤੀ ਜੋ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਰਾਤ ਦੇਰ ਰਾਤ ਤੱਕ 12, 12:30 ਵਜੇ ਤੱਕ ਪ੍ਰੋਬਲਮ ਫੇਸ ਕਰਨੀ ਪਈ ਹੈ, ਕਿਉਂਕਿ ਉੱਥੇ ਦਾ ਟਰਾਂਸਪੋਰਟ ਦਾ ਕੋਈ ਪ੍ਰਬੰਧ ਨਹੀਂ ਬਣ ਸਕਿਆ। ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰ ਵੱਲੋਂ ਨਹੀਂ, ਬਲਕਿ ਉੱਥੇ ਦੀ ਜਿਹੜੀ ਮੈਨੇਜਮੈਂਟ ਜਿਹੜੀ ਦੇਖਦੀ ਹੈ, ਉਹਨਾਂ ਵੱਲੋਂ ਅਣਗਹਿਲੀ ਹੋਈ ਹੈ ਔਰ ਇਹ ਜਿਹੜੀ ਮਿਸਮੈਨੇਜਮੈਂਟ ਦਾ ਪਾਰਟ ਹੈ, ਨਾ ਕਿ ਸਰਕਾਰ ਦੀ ਕਿਸੇ ਨੀਅਤ ਦੇ ਉੱਤੇ ਸਾਨੂੰ ਡਾਊਟ ਇਮੀਡੀਏਟਲੀ ਕਰ ਲੈਣਾ ਚਾਹੀਦਾ। ਸਿੰਘ ਸਾਹਿਬ ਸਰਦਾਰ ਕਰਤਾਰ ਸਿੰਘ ਜੀ, ਇਹਨਾਂ ਦੀ ਤਬੀਅਤ ਉੱਥੇ ਰਾਤ ਖਰਾਬ ਹੋਈ ਹੈ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਨਾ ਪਿਆ ਔਰ ਹਸਪੀਟਲਾਈਜ਼ ਤੋਂ ਬਾਅਦ ਅੱਜ ਸਵੇਰੇ ਜਦ ਗੱਲ ਹੋਈ ਹੈ ਤੇ ਉਹਨਾਂ ਦੀ ਤਬੀਅਤ ਬਿਲਕੁਲ ਠੀਕ ਹੈ। ਅੱਜ ਸੰਗਤ ਜਾ ਰਹੀ ਹੈ ਤੇ ਕਿਧਰੇ ਨਾ ਕਿਧਰੇ ਇਹ ਇਹੋ ਜਿਹੀ ਪ੍ਰੋਬਲਮਸ ਆ ਜਾਂਦੀ ਹੈ। ਇਹਨੂੰ ਦੂਜੇ ਵੇ ਦੇ ਨਾਲ ਨਹੀਂ ਦੇਖਣਾ ਚਾਹੀਦਾ, ਬਟ ਜੋ ਪ੍ਰੋਬਲਮ ਆਈ ਹੈ ਉਹਦੇ ਲਈ ਸਾਰਿਆਂ ਨੂੰ ਖੇਦ ਤੇ ਹੁੰਦਾ ਹੀ ਹੈ ਕਿ ਵੀ ਸੰਗਤ ਨੂੰ ਕਦੀ ਇਸ ਤਰ੍ਹਾਂ ਕਸ਼ਟ ਆਉਣਾ ਨਹੀਂ ਚਾਹੀਦਾ।
आप देख रहे हैं नवोदय टाइम्स पंजाब केसरी टीवी। बैसाखी के मौके पर इस बार पाकिस्तान ने 7000 से ज़्यादा जो श्रद्धालु हैं उनको पाकिस्तान के लिए वीज़ा दिया है और जिस तरीके से एक फ़ोटो जो है सामने आई है कि उनको जो पाकिस्तान के अंदर बाघा बॉर्डर है वहाँ पर काफ़ी दिक्कतों का भी सामना करना पड़ा है। हमारे साथ बातचीत करने के लिए दिल्ली सिख गुरुद्वारा मैनेजमेंट कमेटी के अध्यक्ष हरमीत सिंह कालका जी हैं। कालका साहब, इस बार पाकिस्तान ने दिल खोलकर लोगों को वीज़ा दिया है, जो श्रद्धालु पाकिस्तान की धरती पर गुरुद्वारा के धामों के जो माथा टेकना चाहते थे या दर्शन करना चाहते थे, लेकिन जो दिक्कतें भी उन श्रद्धालुओं को हुई है उसको लेकर क्या कहेंगे?
ਦੇਖੋ, ਜੋ ਖਬਰ ਆਈ ਹੈ ਕਿ ਕੱਲ੍ਹ ਰਾਤੀ ਜੋ ਜਿਹੜੇ ਸ਼ਰਧਾਲੂ ਸੀ ਉਹਨਾਂ ਨੂੰ ਰਾਤ ਦੇਰ ਰਾਤ ਤੱਕ 12, 12:30 ਵਜੇ ਤੱਕ ਪ੍ਰੋਬਲਮ ਫੇਸ ਕਰਨੀ ਪਈ ਹੈ, ਕਿਉਂਕਿ ਉੱਥੇ ਦਾ ਟਰਾਂਸਪੋਰਟ ਦਾ ਕੋਈ ਪ੍ਰਬੰਧ ਨਹੀਂ ਬਣ ਸਕਿਆ। ਮਗਰ ਰਾਤੀ ਕੋਈ 1 ਵਜੇ ਦੇ ਕਰੀਬ ਉੱਥੇ ਬੱਸਾਂ ਆਈਆਂ ਨੇ ਔਰ ਸਾਰੇ ਸ਼ਰਧਾਲੂਆਂ ਨੂੰ ਉਹਨਾਂ ਦੀਆਂ ਜਗ੍ਹਾਵਾਂ ਤੇ ਪਹੁੰਚਾ ਦਿੱਤਾ ਗਿਆ। ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰ ਵੱਲੋਂ ਨਹੀਂ, ਬਲਕਿ ਉੱਥੇ ਦੀ ਜਿਹੜੀ ਮੈਨੇਜਮੈਂਟ ਜਿਹੜੀ ਦੇਖਦੀ ਹੈ, ਉਹਨਾਂ ਵੱਲੋਂ ਅਣਗਹਿਲੀ ਹੋਈ ਹੈ ਔਰ ਇਹ ਜਿਹੜੀ ਮਿਸਮੈਨੇਜਮੈਂਟ ਦਾ ਪਾਰਟ ਹੈ, ਨਾ ਕਿ ਸਰਕਾਰ ਦੀ ਕਿਸੇ ਨੀਅਤ ਦੇ ਉੱਤੇ ਸਾਨੂੰ ਡਾਊਟ ਇਮੀਡੀਏਟਲੀ ਕਰ ਲੈਣਾ ਚਾਹੀਦਾ, ਕਿਉਂਕਿ ਅਗਰ ਡਾਊਟ ਵਾਲੀ ਗੱਲ ਹੁੰਦੀ ਤੇ ਵੀਜ਼ੇ ਦੇਣ ਵਾਸਤੇ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੁੰਦਾ। 100% ਵੀਜ਼ੇ ਜੋ ਇੱਥੋਂ ਦਿੱਲੀ ਕਮੇਟੀ ਵੱਲੋਂ ਦਿੱਤੇ ਗਏ ਸੀ, ਉਸ ਦੇ ਵੀਜ਼ੇ ਲੱਗ ਕੇ ਆਏ ਔਰ ਸ਼ਰਧਾਂਜਲੂ ਗਏ ਨੇ। ਉੱਥੇ ਸਾਡੇ ਜਥੇਦਾਰ ਨਾਲ ਨੇ ਟੀਮ ਦੇ, ਸਾਡੀ ਗੱਲਬਾਤ ਚੱਲ ਰਹੀ ਹੈ। ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆਈ ਹੈ ਕਿ ਹਾਲੇ ਕੋਈ ਸਰਕਾਰ ਦੀ ਨੀਅਤ ਦੇ ਉੱਤੇ ਕੋਈ ਅਸੀਂ ਡਾਊਟ ਕਰੀਏ, ਕਿਉਂਕਿ ਸੰਗਤ ਜਿਸ ਵਕਤ ਇਹ ਨੈਗੇਟਿਵ ਪ੍ਰਚਾਰ ਸੁਣਦੀ ਹੈ ਤੇ ਉਹਨਾਂ ਦੇ ਦਿਲਾਂ 'ਚ ਆਉਂਦਾ ਹੈ ਔਰ ਅਗਲੀ ਵਾਰ ਜਾਣ ਵਾਸਤੇ ਲੋਕਾਂ ਦੇ ਦਿਲਾਂ 'ਚ ਕਿਧਰੇ ਨਾ ਕਿਧਰੇ ਮਾਯੂਸੀ ਰਹਿੰਦੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸੰਗਤ ਵੱਧ ਤੋਂ ਵੱਧ ਉੱਥੇ ਦਰਸ਼ਨ ਕਰੇ। ਸੋ ਇਸ ਕਰਕੇ ਕੋਈ ਅਗਰ ਇਹੋ ਜਿਹੀ ਅਣਸੁਖਾਵੀਂ ਗੱਲ ਹੋਈਗੀ, ਉਹ ਸਾਡੇ ਪ੍ਰਬੰਧ ਅਸੀਂ ਸੰਗਤਾਂ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਾਵਾਂਗੇ।
क्योंकि कालका साहब, जिस तरीके से बुजुर्ग लोग भी उनमें शामिल हैं, कि बहुत सारी बीमारियां होती है, चाहे शुगर की बात करें तो एक जो श्रद्धालु थे, उनकी तबीयत भी खराब हुई है।
ਦੇਖੋ, ਇੱਕ ਸਿੰਘ ਸਾਹਿਬ ਸਰਦਾਰ ਕਰਤਾਰ ਸਿੰਘ ਜੀ, ਇਹਨਾਂ ਦੀ ਤਬੀਅਤ ਉੱਥੇ ਰਾਤ ਖਰਾਬ ਹੋਈ ਹੈ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਨਾ ਪਿਆ ਔਰ ਹਸਪੀਟਲਾਈਜ਼ ਤੋਂ ਬਾਅਦ ਅੱਜ ਸਵੇਰੇ ਜਦ ਗੱਲ ਹੋਈ ਹੈ ਤੇ ਉਹਨਾਂ ਦੀ ਤਬੀਅਤ ਬਿਲਕੁਲ ਠੀਕ ਹੈ। ਸੋ ਮੈਂ ਸਮਝਦਾ ਕਿ ਜਦ ਗਰਮੀਆਂ ਦੇ ਦਿਨ ਨੇ, ਜਿਸ ਵਕਤ ਲੋਕ ਸਫ਼ਰ ਕਰਦੇ ਆ ਤੇ ਇਹ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਜਾ ਰਹੀ ਹੈ ਤੇ ਕਿਧਰੇ ਨਾ ਕਿਧਰੇ ਇਹੋ ਜਿਹੀ ਪ੍ਰੋਬਲਮਸ ਆ ਜਾਂਦੀ ਹੈ। ਇਹਨੂੰ ਦੂਜੇ ਵੇ ਦੇ ਨਾਲ ਨਹੀਂ ਦੇਖਣਾ ਚਾਹੀਦਾ, ਬਟ ਜੋ ਪ੍ਰੋਬਲਮ ਆਈ ਹੈ ਉਹਦੇ ਲਈ ਸਾਰਿਆਂ ਨੂੰ ਖੇਦ ਤੇ ਹੁੰਦਾ ਹੀ ਹੈ ਕਿ ਵੀ ਸੰਗਤ ਨੂੰ ਕਦੀ ਇਸ ਤਰ੍ਹਾਂ ਕਸ਼ਟ ਆਉਣਾ ਨਹੀਂ ਚਾਹੀਦਾ।
प्रोसीजर क्या होता है, जिस तरीके से भारत से पाकिस्तान बाघा बॉर्डर के जरिए एंट्री होती है और उसके बाद वो सारा काम पाकिस्तान सरकार का होता है या फिर जो वहाँ की पाकिस्तान सिख गुरुद्वारा मैनेजमेंट कमेटी है उसका होता है?
ਦੇਖੋ, ਪਾਕਿਸਤਾਨ ਗੁਰਦੁਆਰਾ ਕਮੇਟੀ ਵੀ ਜਿਹੜੀ ਹੈ ਉਹ ਸਰਕਾਰ ਦੇ ਅਧੀਨ ਚੱਲ ਰਹੀ ਹੈ ਔਰ ਉਹਨਾਂ ਨੂੰ ਲਿਜਾਣ ਦਾ ਕਰਨ ਦਾ, ਕਿਉਂਕਿ ਇੱਥੋਂ ਇਨਫੋਰਮੇਸ਼ਨਸ ਗਈਆਂ ਹੁੰਦੀਆਂ ਨੇ, ਵੀਜ਼ਾਸ ਦੀ ਡੇਟ ਉਹਨਾਂ ਨੇ ਮੁਕੱਰਰ ਕਰਾਈ ਹੁੰਦੀ ਕਿ ਫਲਾਣੀ ਡੇਟ ਨੂੰ ਤੁਸੀਂ ਕ੍ਰਾਸ ਕਰਨਾ। ਸਾਡਾ ਕੰਮ ਇੱਥੋਂ ਉਹਨਾਂ ਦੇ ਵੀਜ਼ੇ ਲਗਵਾ ਕੇ ਔਰ ਜਿਨ੍ਹਾਂ ਨੇ ਬਾਈ ਰੋਡ ਜਾਣਾ ਹੈ, ਅਸੀਂ ਉਹਨਾਂ ਨੂੰ ਇੱਥੋਂ ਬੱਸਾਂ ਤੇ ਭੇਜਦੇ ਹਾਂ ਔਰ ਜਿਹੜੇ ਆਪਣੇ ਸਾਧਨ ਤੋਂ ਜਾਣਾ ਚਾਹੁੰਦੇ ਨੇ, ਕੋਈ ਟ੍ਰੇਨ ਤੋਂ ਜਾਣਾ ਚਾਹੁੰਦੇ ਆ, ਮਗਰ ਵਾਘਾ ਬਾਰਡਰ ਨੂੰ ਕ੍ਰਾਸ ਕਰਵਾਉਣ ਤੱਕ ਅਸੀਂ ਪੂਰੀ ਦੇਖ ਰੇਖ ਕਰਦੇ ਹਾਂ ਔਰ ਉਹਦੇ ਨਾਲ ਜਿਹੜਾ ਜੱਥਾ ਜਾਂਦਾ, ਉਸ ਜੱਥੇ ਦਾ ਵੀ ਕੋਈ ਇੱਕ ਨਾ ਕੋਈ ਅਸੀਂ ਹੈੱਡ ਬਣਾ ਕੇ, ਜਥੇਦਾਰ ਬਣਾ ਕੇ ਉਹਨੂੰ, ਭਾਵੇਂ ਉਹ ਗੁਰਦੁਆਰਾ ਕਮੇਟੀ ਦਾ ਮੈਂਬਰ ਹੋਏ ਜਾਂ ਭਾਵੇਂ ਸੰਗਤ ਦੇ ਵਿੱਚੋਂ ਕੋਈ ਸੀਨੀਅਰ ਬੰਦਾ, ਉਹਦੀ ਜ਼ਿੰਮੇਵਾਰ ਬੰਦੇ ਨੂੰ ਨਾਲ ਭੇਜਿਆ ਜਾਂਦਾ। ਸੋ ਇਸ ਕਰਕੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਹਾਂ, ਉੱਥੇ ਦੀ ਜਿਹੜੀ ਪ੍ਰੋਬਲਮ ਬੱਸਾਂ ਜਾਂ ਟਰਾਂਸਪੋਰਟ ਹੈ, ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸਰਕਾਰ ਦਾ ਰੋਲ ਹੈ।
तो बिल्कुल ये थे Harmeet Singh Kalka, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।